ਪੇਤ ਪਰੇ ਹਾਲਾਤਾਂ ਬਚੇ 1 47 ਨਾਲ ਗੋਲੀ ਲੱਗਣ ਨਾਲ ਹੈੱਡ ਕਨਸਟੇਬਲ ਦੀ ਹੋਈ ਮੌਤ ਪੁਜੇ ਠਾਣਾ ਬੈਸੀ ਤੈਨਾਤ ਪੇਸ਼ੀ ਲਈ ਮੁਲਜ਼ਮ ਨੂੰ ਲੈ ਕੇ ਆਏ ਸਨ ਨਵਾਂ ਸ਼ਹਿਰ ਜ਼ਿਲ੍ਹਾ ਨਵਾਂ ਸ਼ਹਿਰ ਦੀ ਨਵੀਂ ਬਣੀ ਕਚਹਿਰੀ ਵਿੱਚ ਉਸ ਵੇਲੇ دہشت ਦਾ ਮਾਹੌਲ ਬਣ ਗਿਆ ਜਦੋਂ ਕਚਹਿਰੀਆਂ ਵਿੱਚ ਗੋਲੀ ਚੱਲਣ ਦੀ ਆਵਾਜ਼ ਸਾਹਮਣੇ ਆਈ ਪ੍ਰਾਪਤ ਜਾਣਕਾਰੀ ਅਨੁਸਾਰ ਪੁਲਿਸ ਅਧਿਕਾਰੀ ਜੋ ਕਿ ਠਾਣਾ ਪੁਜੇ ਵਾਲ ਵਿਖੇ ਤੈਨਾਤ ਸੀ ਜਿਹਦਾ ਨਾਮ ਰਵਿੰਦਰ ਸਿੰਘ ਵਾਸੀ ਨੰਗਲ ਦਾ ਦੱਸਿਆ ਜਾ ਰਿਹਾ ਹੈ ਜਦੋਂ ਅੱਜ ਉਹ ਇੱਕ ਮੁਲਜ਼ਮ ਨੂੰ ਪੇਸ਼ੀ ਦੌਰਾਨ ਕਚਹਿਰੀਆਂ ਵਿੱਚ ਲੈ ਕੇ ਆਉਂਦਾ ਹੈ ਤਾਂ ਜਦੋਂ ਉਹ ਪੁਲਿਸ ਅਧਿਕਾਰੀ ਬਾਥਰੂਮ ਕਰਨ ਲਈ ਜਾਂਦਾ ਹੈ ਤਾਂ ਲੋਕਾਂ ਮੁਤਾਬਕ 1K47 ਜੋ ਕਿ ਪੁਲਿਸ ਅਧਿਕਾਰੀ ਦੇ ਕੋਲ ਸੀ ਉਹ ਜਦੋਂ ਬਾਥਰੂਮ ਜਾਂਦਾ ਹੈ ਤਾਂ ਉਸ ਦਾ ਪੈਰ ਸਲਿੱਪ ਹੋ ਕਰਕੇ ਲੋਕਾਂ ਮੁਤਾਬਕ ਲੱਗਦਾ ਹੈ ਕਿ 1K47 ਹਥਿਆਰ ਥੱਲੇ ਡਗ ਜਾਂਦਾ ਹੈ ਅਤੇ 1K47 ਦਾ ਲੋਕ ਖੁੱਲਾ ਹੋ ਸਕਦਾ ਹੈ ਜਿਸ ਦਾ ਜਿਸ ਨਾਲ ਗੋਲੀਆਂ ਪੁਲਿਸ ਅਧਿਕਾਰੀ ਤੇ ਚੱਲ ਪਈਆਂ ਹੋਣਗੀਆਂ ਲੋਕਾਂ ਦੇ ਮੁਤਾਬਕ ਚਾਰ ਗੋਲੀਆਂ ਚਲਣੀਆਂ ਵਾਜਾਂ ਆਈਆਂ ਸਨ ਅਤੇ ਹੈੱਡ ਕਾਂਸਟੇਬਲ ਦੇ ਮੱਥੇ ਵਿੱਚ ਗੋਲੀਆਂ ਵੱਜਨ ਨਾਲ ਖੂਪੜੀ ਉੱਪਰ ਛੱਤ ਨਾਲ ਜਾ ਲੱਗਦੀ ਹੈ ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਉਸ ਨੂੰ ਸਰਕਾਰੀ ਹਸਪਤਾਲ ਨਵਾਂ ਸ਼ਹਿਰ ਲਿਆਇਆ ਜਾਂਦਾ ਹੈ ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਹੈੱਡ ਕਾਂਸਟੇਬਲ ਦੀ ਮ੍ਰਿਤਕ ਦੀ ਨਵਾਂ ਸ਼ਹਿਰ ਦੇ ਸਰਕਾਰੀ ਹਸਪਤਾਲ ਦੀ ਮੋਰਚਰੀ ਬਿਖੇ ਰਖਵਾ ਦਿੱਤੀ ਗਈ ਹੈ ਨਵਾਂ ਸ਼ਹਿਰ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਨੂੰ ਗੰਭੀਰਤਾ ਨਾਲ ਇਹ ਹੈ ਤੁਸੀਂ ਦੇਖ ਰਹੇ ਹੋ ਚੈਨਲ ঈগল ਆਇਜ਼ 24 ਸਾਡਾ ਚਰਨ ਦੇਖਣ ਲਈ ਲਾਈਕ ਕਰੋ ਸ਼ੇਅਰ ਕਰੋ ਕਮੈਂਟ ਕਰੋ ਹਾਂ ਜੀ ਸਰ ਇਹ ਕਿੱਦਾਂ ਪੜਿਆ ਕਿੱਦਾਂ ਹੋਇਆ ਦੇਖੋ ਜੀ ਇਹ ਹੁਣੇ ਢਾਈ ਕੋਏ ਜੀ ਸੀ ਕੌਂਪਲਤਨ ਜਨਮੈਡਮ ਦੀ ਕੋਰਟ ਦੇ ਵਿੱਚ ਸੀਗੇ ਜੀ ਜੋ ਮਨਾਇਰ ਦਾ ਕੇਸ ਚੱਲ ਰਿਹਾ ਸੀਗਾ ਜੀ ਉਹਦੇ ਵਿੱਚ 307 ਦੇ ਕੇਸ ਦੇ ਵਿੱਚ ਇਹ ਮੁਲਜ਼ਮਾਂ ਨੂੰ ਕਸਟਡੀ ਵਿੱਚੋਂ ਲੈ ਕੇ ਆਏ ਸੀਗੇ ਜੀ ਤੇ ਇਹ ਦੋ ਜਣੇ ਸੀਗੇ ਇੱਕ ਮੁਲਾਜ਼ਮ ਜਿਹੜਾ ਅਰਵਿੰਦਰ ਸਿੰਘ ਇਹ ਜੀ ਇਹ ਉੱਥੇ ਆ ਕੇ ਕਾਫੀ ਮਤਲਬ ਪਹਿਲੇ ਬਾਹਰ ਘੁੰਮਦਾ ਰਿਹਾ ਜੀ ਉਸ ਤੋਂ ਬਾਅਦ ਵਾਸ਼ਰੂਮ ਚ ਗਿਆ ਜੀ ਇਹ ਤੇ ਕਾਫੀ ਆਵਾਜ਼ ਆਈ ਹੈ ਅਸੀਂ ਕੋਰਟ ਦੇ ਵਿੱਚ ਸੁਣੀ ਕਿ ਉੱਥੇ ਆਵਾਜ਼ ਕਾਫੀ ਜ਼ਿਆਦਾ ਆਈ ਹੈ ਅਸੀਂ ਸੋਚਿਆ ਸ਼ਾਇਦ ਕੋਈ ਇੱਥੇ ਕੰਸਟਰਕਸ਼ਨ ਦਾ ਵਰਕ ਚੱਲ ਰਿਹਾ ਤੇ ਕੋਈ ਟੀਨਾ ਵਗੈਰਾ ਡਿੱਗੀਆਂ ਤੇ ਬਾਹਰ ਜਾ ਕੇ ਜਦ ਅਸੀਂ ਕੋਰਟ ਤੋਂ ਬਾਹਰ ਜਾ ਕੇ ਵਾਸ਼ਰੂਮਾਂ ਨੂੰ ਦੇਖਿਆ ਜੀ ਤਦ ਉਹ ਧੂਆਂ ਜੀ ਅਸੀਂ ਕਾਫੀ ਜ਼ਿਆਦਾ ਅਸੀਂ ਅੰਦਰ ਨੂੰ ਗਏ ਤਾਂ ਉੱਥੇ ਇਸ ਬੰਦੇ ਦੀ ਡੈੱਡ ਬੋਡੀ ਪਈ ਸੀ ਲੱਗ ਰਿਹਾ ਹੈ ਕਿ ਇਹ ਬੰਦਾ ਉੱਥੇ ਵਾਸ਼ਰੂਮ ਗਿਆ ਸੀ ਤੇ ਉੱਥੇ ਸ਼ਾਇਦ ਡਿੱਗ ਗਿਆ ਜੀ ਤੇ ਇਹਦੇ ਗੋਲੀਆਂ ਜਿਹੜੀਆਂ ਲੱਗੀਆਂ ਚਾਰ ਰਾਉਂਡ ਉੱਥੇ ਜਿਹੜੇ ਲੱਗੇ ਮਿਲੇ ਜੀ ਵਾਸ਼ਰੂਮ ਦੇ ਉਹਦੇ ਗੋਲੀ ਕਿੱਥੇ ਲੱਗੀ ਉਹਦੇ ਸਿਰ ਦੇ ਵਿੱਚ ਇੱਥੇ ਕੰਨ ਪੱਟੀ ਤੇ ਜੀ ਸਿਰ ਤੇ ਤੇ ਉੱਪਰ ਫਿਰ ਉਹ ਨਿਕਲ ਗਏ ਜੀ ਛੱਤ ਤੇ ਲੱਗੇ ਹੋਏ ਚਾਰ ਉਹ ਜਿਹੜੀ ਇਹ ਰਾਈਫਲ ਉਹ ਦੀ ਧਰਤੀ ਦੇ ਡੇਕੇ ਬੱਜੀ ਆ ਜਾਂ ਕਿਤਾ ਕੇ ਟ੍ਰਿਕ ਉਹਨੇ ਆਪ ਨਹੀਂ ਅਸੀਂ ਜੋ ਦੇਖੋਂ ਤੇ ਇਹ ਲੱਗ ਰਿਹਾ ਕਿ ਉਹ ਵਾਸ਼ਰੂਮ ਗਿਆ ਸੀਗਾ ਜੀ ਬੰਦਾ ਤੇ ਉਹ ਥੜੀ ਜੀ ਤੇ ਖੜੇ ਕਿਤੇ ਡਿਗੇ ਆ ਤੇ ਉਹਦੇ ਰਾਈਫਲ ਜਿਹੜੀ ਉਹਦੇ ਸਿਰ ਤੇ ਲੱਗ ਗਈ ਜੀ ਗੋਲੀ ਜੀ ਉਹਨਾਂ ਤੇ ਕਿ ਕਿਹੜੀ ਜਗ੍ਹਾ ਲੱਗਿਆ ਸੀਗਾ ਇਹ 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 ਜਿਹੜਾ ਬੰਦਾ ਸੀਗਾ ਪੋਜੇਵਾਲ ਥਾਣੇ ਦਾ ਸੀਗਾ ਜੀ ਤੇ ਅੱਜ ਜਿਹੜਾ ਸੀ ਇਹ ਕਸਟਡੀ ਦੇ ਵਿੱਚ ਲੈ ਕੇ ਆਇਆ ਜੀ ਹਰਵਿੰਦਰ ਸਿੰਘ ਦਾ ਨਾਮ ਸੀਗਾ ਪਰ ਇਸੇ ਸੇ ਹੀ ਹਮੇਂ ਮੈਸੇਜ ਆਇਆ ਥਾ ਕਿ ਪੋਜੇਵਾਲ ਥਾਣੇ ਮੇਂ ਹਮਾਰੇ ਸੀਨੀਅਰ ਕਾਂਸਟੇਬਲ ਹਰਵਿੰਦਰ ਸਿੰਘ ਪੋਸਟ unki death ho gayi hai immediately civil hospital unko shift kiya hai abhi maut ka karan aur sara kuch verification chal rahi hai accordingly brief kiya sir posting kithhi simdi posting kina di sho posting kina di pooche vaar hai rank amendment senior constituted had 100 senior constable ithe peshidron ithe randi haan ji peshi duty te aayi hui si ਤੇ ਸਾਨੂੰ ਕੋਰਪ ਕੰਪਲੈਕਸ ਤੋਂ ਇਹ ਮੈਸੇਜ ਆਇਆ ਸਾਡੇ ਹੋਰ ਵੀ ਮੁਲਾਜ਼ਮ ਇੱਥੇ ਹਾਜ਼ਰ ਸੀ ਇਹਨਾਂ ਦੀ ਡੈਥ ਹੋ ਗਈ ਹੈ ਸੇਮੇਟੇਟ ਹੀ ਇਹਨਾਂ ਨੂੰ ਫਿਰ ਅਸੀਂ ਹਸਪੀਟਲ ਵਿੱਚ ਸ਼ਿਫਟ ਕੀਤਾ ਤੇ ਅੱਗੇ ਵੈਰੀਫਿਕੇਸ਼ਨ ਚੱਲ ਰਹੀ ਹੈ ਮੈਨੂੰ ਡੈਥ ਕਿੱਦਾਂ ਡੈਥ ਹੋਈ ਹੈ ਕਿਸ ਤਰ੍ਹਾਂ ਕੋਈ ਬਲਿਚਨ ਬੁਲੀ ਚਲਾਇਆ ਕਿੱਦਾਂ ਕਿੱਦਾਂ ਹਲੇ ਸਭ ਕੁਝ ਵੈਰੀਫਾਈ ਕਰ ਰਹੇ ਹਾਂ ਸਾਰਾ ਕੁਝ ਜਦੋਂ ਵੈਰੀਫਾਈ ਕਰ ਲਿਆ ਚਾਹੀਦਾ ਫਿਰ ਤੁਹਾਨੂੰ ਵੀ ਦੱਸਦੇ ਹੋੜੀ ਕਿੱਥੇ ਮਿਲੀ ਆ ਕੋਰਪ ਕੰਪਲੈਕਸ ਬੈਥਰੂਮ ਤੋਂ ਜਬਾਤ ਹਾਟਿੰਗ